ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਜਿਹੜੇ ਹਾਲਾਤ ਨੇ, ਕਈ ਥਾਂ ਹਮਲੇ ਵੀ ਕੀਤੇ ਗਏ ਨੇ, ਬੀਜੇਪੀ ਲੀਡਰਾਂ ਤੇ ਵੀ ਕੀਤੇ ਗਏ ਨੇ, ਉਸ ਦੇ ਮੱਦੇਨਜ਼ਰ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਸਰ ਸੰਗਰੂਰ ਜ਼ਿਲ੍ਹੇ 'ਚ?
ਨਹੀਂ, ਦੇਖੋ ਜੀ, ਇਹ ਜਿਹੜੀ ਰੈਗੂਲਰ, ਜਿਹੜੀ ਆਮ ਤੌਰ 'ਤੇ ਜਿਹੜੀ ਚੈਕਿੰਗਸ ਹੈ, ਨਾਕਾਬੰਦੀ ਹੈ, ਪੈਟਰੋਲਿੰਗ ਹੈ, ਇਹ ਰੈਗੂਲਰ ਫੀਚਰ ਹੁੰਦਾ। ਪਰ ਅੱਜ ਸਪੈਸ਼ਲ ਜਿਹੜਾ ਸੀਨੀਅਰ ਅਫਸਰ ਵੱਲੋਂ ਸਾਰੇ ਪੰਜਾਬ 'ਚ ਹੀ ਅੱਜ ਸੀਨੀਅਰ ਅਫਸਰ ਵੱਲੋਂ ਜਿਹੜੇ ਡਿਸਟ੍ਰਿਕਟਸ ਦੇ ਵਿੱਚ ਜਾ ਕੇ, ਉਹਦੇ ਦੋ ਮਕਸਦ ਹੈ। ਇੱਕ ਤਾਂ ਚੈਕਿੰਗ ਕੀਤੀ ਜਾਵੇ, ਇੱਕ ਆਪਦੇ ਡਿਸਟ੍ਰਿਕਟਸ ਨੂੰ ਗਾਈਡ ਕੀਤਾ ਜਾਵੇ ਜਿੱਥੇ ਤੁਹਾਡੀ ਕੋਈ ਸਲਾਹ ਹੈ। ਦੂਜੀ ਗੱਲ, ਥੱਲੜੇ ਮੁਲਾਜ਼ਮਾਂ ਨੂੰ ਜਿਹੜੇ ਸਾਡੇ ਦਿਨ ਰਾਤ ਡਿਊਟੀ ਦਿੰਦੇ ਆ, ਉਹਨਾਂ ਨੂੰ ਵੀ ਲੱਗੇ ਕਿ ਉਹਨਾਂ ਦੇ ਨਾਲ ਉਹ ਅਫਸਰ ਵੀ ਉਹਨਾਂ ਦੇ ਨਾਲ ਖੜ੍ਹੇ ਆ। ਅਤੇ ਇਸ ਕਰਕੇ ਜਿਹੜੀ ਮੇਰੀ ਅੱਜ ਜਿਹੜੀ ਆ ਇੱਥੇ, ਕਿਉਂਕਿ ਉੱਥੇ ਪਟਿਆਲੇ ADG ਸਾਹਿਬ ਆ ਰਹੇ ਆ, ਇੱਥੇ ਮੈਂ ਸੰਗਰੂਰ ਅਤੇ ਬਰਨਾਲਾ ਮੈਂ ਜਾਊਂਗਾ, ਉੱਥੇ ਮਲੇਰਕੋਟਲੇ IG ਸਾਹਿਬ ਆ ਰਹੇ ਆ ਕੋਈ, ਇਵੇਂ ਕਰਕੇ ਵੱਖ ਵੱਖ ਅਫਸਰ ਦੀ ਡਿਊਟੀ ਲੱਗੀ ਹੈ। ਮਕਸਦ ਜਿਹੜਾ ਇਹ ਆ ਵੀ ਡਿਊਟੀ ਨੂੰ ਚੁਸਤ ਦਰੁਸਤ ਕਰਨਾ ਅਤੇ ਮਾੜੇ ਅਨਸਰ ਨੂੰ ਜਿਹੜਾ ਇੱਕ ਸੁਨੇਹਾ ਵੀ ਦੇਣਾ ਵੀ ਜਿਹੜੀ ਪ੍ਰੋਪਰਲੀ ਜਿਹੜੀ ਫੋਰਸ ਅਲਰਟ ਹੈ। ਅਤੇ ਦੂਜੀ ਗੱਲ ਹੈ, ਇਹਦੇ 'ਚ ਅਲਰਟਨੈਸ ਵੀ ਚੈੱਕ ਹੋ ਜਾਊਗੀ ਅਤੇ ਕੋਈ ਨਿੱਕੇ ਮੋਟੇ ਸੁਝਾਅ ਹੁੰਦੇ ਆਪਸ 'ਚ ਅਸੀਂ ਸਲਾਹ ਕਰਕੇ ਹੁਣ ਜਾਵਾਂਗੇ। ਇੱਥੋਂ ਸੰਗਰੂਰ ਤੋਂ ਸ਼ੁਰੂ ਕਰਕੇ ਹਜੇ ਦੋ ਤਿੰਨ ਸਬ ਡਿਵੀਜ਼ਨਾਂ ਦੇ ਵਿੱਚ ਕਰਨ ਤੋਂ ਬਾਅਦ ਫਿਰ ਅੱਗੇ ਬਰਨਾਲਾ ਡਿਸਟ੍ਰਿਕਟ ਦੇ ਵਿੱਚ ਵੀ ਕਰਾਂਗੇ।
ਸਰ, ਕੋਈ ਖਾਸ ਮਕਸਦ ਕਰਕੇ ਆਪਰੇਸ਼ਨ ਚਲਾਇਆ ਗਿਆ ਜਾਂ ਕੀ?
ਨਹੀਂ, ਇਹ ਤਾਂ ਜੀ ਜਿਹੜੀ ਚੈਕਿੰਗ ਨਾਰਮਲ ਹੈ, ਸਾਡਾ ਪ੍ਰੋਸੀਜਰ ਚੈਕਿੰਗ ਨਾਕੇਬੰਦੀ ਜਿਹੜੀ ਉਹ ਨਾਰਮਲ ਚੱਲਦੀ ਹੈ, ਜਿਹੜੀ ਉਸ ਲੈਵਲ 'ਤੇ ਚੱਲਦੀ ਹੈ। ਅੱਜ ਪਰ ਇੱਥੇ 25-26 ਦੇ ਕਰੀਬ ਡਿਸਟ੍ਰਿਕਟ ਸੰਗਰੂਰ ਦੇ ਵਿੱਚ ਹੀ ਇਕੱਲੀ ਜਿਹੜੀ 25-26 ਥਾਈਂ ਇਹਨਾਂ ਨੇ ਸਪੈਸ਼ਲ 300 ਦੇ ਕਰੀਬ ਹੈ ਜਿਹੜਾ ਮੁਲਾਜ਼ਮ ਅੱਜ ਰਾਤ ਨੂੰ ਜਿਹੜਾ ਚੈਕਿੰਗ 'ਤੇ ਹੈ। ਪਰਪਸ ਬਸ ਇਹੀ ਹੈ ਵੀ ਫੋਰਸ ਨੂੰ ਚੁਸਤ ਦਰੁਸਤ ਕਰਨਾ, ਜਿਹੜੀ ਆਪਦੀ ਡਿਊਟੀ ਨੂੰ ਪ੍ਰੋਪਰ ਦੇਖਣਾ ਆਪਦੀ, ਫਿਰ ਉਹਦੇ 'ਚ ਸੀਨੀਅਰ ਅਫਸਰ ਵੱਲੋਂ ਚੈੱਕ ਕਰਕੇ ਕੋਈ ਸੁਝਾਅ ਦੇਣੇ, ਕੋਈ ਬਿਲਡਿੰਗਾਂ ਦੀਆਂ, ਕੋਈ ਧਾਰਮਿਕ ਥਾਵਾਂ ਦੀਆਂ, ਸਾਰੀਆਂ ਚੀਜ਼ਾਂ ਦੀ ਸਿਕਿਉਰਿਟੀ ਨੂੰ ਦੇਖਣਾ।